ਮੇਰਾ ਵਾਹ ਹੁਣ।
ਹੈਂ?
ਮੇਰਾ ਵਾਹ ਵਾ।
ਕਿੱਦਣ ਵਾ?
ਜ਼ੋਰ ਨਾਲ ਬੋਲੀ ਦੋਈਦਾ। ਮੇਰਾ ਵਿਆਹ ਵਾ।
ਮੇਰਾ ਵਾਹ ਵਾ।
ਕਦ?
ਗੁਣੇ ਮੱਠੀਆਂ ਖਾਣ ਡਏ ਆ।
ਐਵੇਂ ਖਾਂਦੇ ਆ।
ਗੁਣੇ ਮੱਠੀਆਂ।
ਗੁਣੇ ਮੱਠੀਆਂ ਖਾਣ ਡੇ ਆ। ਕਿੱਦਣ ਆ ਵਿਆਹ?
ਕੱਲ ਕਰਨਾ।
ਕੱਲ ਕਰਨਾ ਵਾ? ਸੱਦਾ ਦੇ ਦੇ ਸਾਰਿਆਂ ਨੂੰ ਕਿ ਸਾਰੇ ਜਾਣੇ ਆਉਣ।
ਸਾਰੇ ਆਉਣ।
ਆਹੋ, ਤੇ ਨਾਲ ਸ਼ਗਨ ਵੀ ਲਿਆਉਣਾ।
ਉਹ ਵੀ ਲੈਣ ਆਉਂਗੇ।
ਕਿਆ ਸ਼ਗਨ ਵੀ ਲੈ ਕੇ ਆਉਣ। ਦੱਸ ਕੇ ਕਿੰਨਾ ਕਿੰਨਾ ਸ਼ਗਨ ਪਾਓਗੇ?
ਹੈਪੀ ਮੇਰਾ ਵਿਚੋਲਾ ਵਾ, ਤੇ ਦੱਸ ਦੇ।
ਇਹ ਵੀ ਥੋੜਾ ਤੇ ਇਹ ਵੀ ਚੋਲ ਵਾ।
ਮੈਂ ਵੀ ਵਿਚੋਲਾ ਹੀ ਆ।
ਤੇ ਸ਼ਗਨ ਦੱਸ ਕਿੰਨਾ ਕਿੰਨਾ ਲਿਆਉਣਾ, ਕਿੰਨੇ ਕਿੰਨੇ ਪੈਸੇ ਲਿਆਉਣਾ?
ਥੋੜੇ ਪੈਸੇ ਲਿਆਉਣਾ।
ਕਿੰਨੇ
ਦਸ ਹਜ਼ਾਰ ਰੁਪਈਏ ਤੇ ਦਸ ਹਜ਼ਾਰ ਰੁਪਈਏ ਲੈ ਗਿਆ।
ਕਿੰਨੇ ਕਿੰਨੇ?
ਦੱਸ ਦੇ।
ਵੀਹ ਵੀਹ ਲੈ ਆਉਣਾ।
ਵੀਹ ਵੀਹ, ਚੱਲ ਵੀਹ ਵੀਹ ਲੈ ਆਇਓ।
ਵੀਹ ਵੀਹ। ਅੱਛਾ, ਤੇ ਗੱਡੀ ਗੁੱਡੀ ਲੈ ਕੇ ਆਉਣਗੇ ਕਿ ਏਦਾਂ?
ਗੱਡੀ ਵੀ ਲਿਆਉਣ।
ਗੱਡੀ ਵੀ ਲੈ ਆਉਣਾ।